ਨੂਰ ਅੰਦਰ ਬੈਠਾ।
ਠੀਕ ਹੈ, ਹੈਪੀ ਬਰਥਡੇ ਟੂ।
ਅੱਜ ਆਪਾਂ ਦੇਖਾਂਗੇ ਨੂਰ ਦੀ ਮੰਮੀ ਦਾ ਨਹਾਉਣ ਤੇ ਸੋਨੂ ਕੌਰ ਦਾ ਜਨਮ ਦਿਨ ਆ ਗਿਆ, ਉਸ ਨੂੰ ਬਹੁਤ ਬਹੁਤ ਵਧਾਈਆਂ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Punjabi Roaster bebe ਪਾ। ਅੱਜ ਮੈਨੇ ਕੁਝ ਫਨੀ ਵੀਡੀਓ ਔਰ ਰੋਸਟ ਵੀਡੀਓ ਬਣਾਏਂਗੇ, ਦੇਖਦੇ ਹਾਂ ਕਿਆ ਕਰੇ।
ਨੂਰ ਅੰਦਰ ਬੈਠਾ, ਤੈਨੂੰ ਦੇਖਦੇ ਹੀ ਆ ਜਾਊਗਾ।
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈ ਇਸ ਤਰ੍ਹਾਂ ਕੀ ਵੀਡੀਓ ਵੀ ਆਪਣੇ ਪਰਿਵਾਰ ਕੀ ਹੈ ਜਿਹੜੀਆਂ ਮਤਲਬ ਸੋਸ਼ਲ ਮੀਡੀਆ ਵਾ ਪਾਵਾਂ ਹਨਾ। ਪਹਿਲੀ ਮੱਝ ਆ ਜਿਹੜੀ ਦੇਖੀ ਆਪਣੇ ਆਪ ਪੈਪ ਲੈ ਕੇ ਨਹਾ ਰਹੀ ਆ, ਟੋਬੇ ਮਾਈ ਚਲੇ ਜਾਣਾ ਤਾਂ ਮਤਲਬ ਇੰਨੀ ਜ਼ਿਆਦਾ ਉਹ ਹੋ ਰਹੀ ਆ, ਉੱਪਰ ਤੇ ਕੈਮਰਾ ਲੈ ਕੇ ਬੈਠ ਜਾ, ਮਤਲਬ ਕੋਈ ਪਾਪੀ ਰੂਹ ਹੋਏਗੀ ਜਿਹੜੀ ਇਸ ਨੂੰ ਇਹਨਾਂ ਨੂੰ ਗਾਲਾਂ ਨਹੀਂ ਕੱਢੇਗੀ। ਚੇਲੇ ਵੀ ਕਿਸ ਕਿਆ ਸਰਸੇ ਵਾਲੇ ਕਿਆ ਇਸ ਤਰ੍ਹਾਂ ਕੇ ਕੰਮ ਕਰਾਂ ਹਨਾ। ਜਦ ਕਾ ਲੋਕਾਂ ਨੂੰ ਪਤਾ ਲੱਗਿਆ ਵੀ ਫੇਸਬੁੱਕ ਯੂਟਿਊਬ ਤੇ ਪੈਸੇ ਆਵਾ, ਮਤਲਬ ਲੋਕ ਆਪਣੀਆਂ ਜਨਾਨੀਆਂ ਦਿਖਾ ਦਿਖਾ ਕੇ ਪੈਸੇ ਕਮਾ ਰਹੇ ਆ, ਇੰਨਾ ਜ਼ਿਆਦਾ ਬੁਰਾ ਹਾਲ ਕਰ ਰੱਖਿਆ ਇਹਨਾਂ ਨੇ। ਮਤਲਬ ਕੋਈ ਤਾਂ ਪ੍ਰਾਈਵੇਸੀ ਥਵੇਂ ਰੱਖ ਲਓ, ਬਲੌਗ ਬਣਾ ਰਹੇ ਆ ਬਣਾਈ ਜਾਓ, ਪਰ ਇੰਨਾ ਗੰਦ ਤਾਂ ਨਾ ਪਾਓ।
Please stop it.
ਵੇਲੇ ਭੁੱਖ ਲੱਗ ਜਾਂਦੀ ਹੈ, ਨਾ ਉਹ ਵੇਲਾ ਤੇ ਨਾ ਉਹ ਵੇਲਾ। ਹੁਣ ਨਾ ਤਾਂ ਸ਼ਾਮ ਦੀ ਰੋਟੀ ਵੀ ਵਾਹਵਾ ਲੇਟ ਆ, ਭੁੱਖ ਵੀ ਲੱਗੀ ਹੈ।
धन धन सतगुरु तेरा ही आसरा। ये देखिए साध संगत जी, हमारे घर पिताजी इंडिकेटर के अंदर दर्शन दे रहे हैं। ये देखिए, साफ देख सकते हैं आप। ये देखिए, ये ये देखो, मैं थोड़ा सा वो अंधेरा की, ये देखिए, लाइट बंद करियो। ये देखिए, अब आप देख सकते हैं बिल्कुल साफ दर्शन हो रहे हैं पिताजी के। सभी दर्शन कीजिए।
ਕਿਹਨ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? Why you do this? ਤੂੰ ਪਾਗਲ ਹੈ।
ਕਰ ਲਓ ਦਰਸ਼ਨ ਪਾਪਿਓ ਪਵਿੱਤਰ ਰੂਹ ਕੇ। ਵਿੱਚ ਥੋੜਾ ਜਿਹਾ ਹੱਥ ਦੇ ਕੇ ਦੇਖਣਾ ਨੀ, ਚੰਗੀ ਤਰ੍ਹਾਂ ਤਾਰਾਂ ਖੋਲ ਕੇ ਦੇਖਣੀਆਂ ਨੇ, ਤੁਹਾਨੂੰ ਹਨੀਪ੍ਰੀਤ ਵੀ ਦਿਖੂਗੀ। ਉਹ ਲੱਛਣ ਕਰ ਰਿਹਾ ਕਹਾ ਦੁਪਹਿਰ ਕਾ ਗੋਦੀ ਮਾ ਬੈਠ ਕੇ, ਮਤਲਬ ਇਹਨਾਂ ਨੂੰ ਪਰਿਵਾਰ ਕੀ ਕੋਈ ਸਾਰ ਨਹੀਂ ਹੈ। ਪਰਿਵਾਰਾਂ ਮਾ ਉਤਰਾ ਨਾਰਮਲ ਵੀ ਬੰਦਾ ਛੇਤੀ ਨਹੀਂ ਬੈਠਦਾ ਇਸ ਤਰ੍ਹਾਂ ਨੇੜੇ ਨੇੜੇ, ਇਸ ਕੀ ਗੋਦੀ ਮਾ ਪਿਆ ਬਲੌਗ ਬਣਾਈ ਜਾ। ਇਹਨਾਂ ਨੇ ਸ਼ਰਮੇ ਤਾਰ ਰੱਖੀ ਆ।
ਹਾਂ ਵੀ ਮਿੱਤਰੋ, ਹੁਣ ਆਪਾਂ ਕਰ ਲਿਆ ਕਮਰਾ ਡੈਕੋਰੇਟ, ਤੁਸੀਂ ਦੇਖ ਲਓ, ਮਾਹੌਲ ਚੈੱਕ ਕਰ ਲਓ, ਓਕੇ ਆ। ਤੇ ਹੁਣ ਆਪਾਂ ਸੋਨੂੰ ਨੂੰ ਉਠਾਉਣ ਚੱਲੇ ਆ। ਤੇ ਟਾਈਮ ਕਿੰਨਾ ਹੋ ਗਿਆ? ਕਿੰਨੇ ਮਿੰਟ ਰਹਿ ਗਏ? ਪੰਜ ਮਿੰਟ ਰਹਿ ਗਏ, ਦਸ ਮਿੰਟ ਰਹਿ ਗਏ? ਦੇਖੀ ਕਿੰਨੇ ਮਿੰਟ ਰਹਿ ਗਏ?
ਪੰਦਰਾਂ ਮਿੰਟ ਰਹਿ ਗਏ।
ਪੰਦਰਾਂ ਮਿੰਟ ਰਹਿ ਗਏ। ਚਲ ਆਪਾਂ ਹੁਣ ਕੇਕ ਕੂਕ ਧਰ ਲਈਏ ਤੇ ਫਿਰ ਤੁਹਾਨੂੰ
कौन है ये लोग? कहां से आते हैं ये?
ਦੇਖ ਲਓ ਮੁੰਡਿਓ ਕਿੰਨੀ ਫਿਕਰ ਹੈ ਇਹਨੂੰ ਆਪਣੀ ਘਰ ਵਾਲੀ ਕੀ। ਦੇਖ ਲੈ ਤਾਂ ਮੈਂ ਕਹੀ ਜਾਵਾਂ ਉਹ ਕਾਲੀ ਆ, ਉਹ ਫਲਾਨੀ ਆ, ਧਮਕਾਨੀ ਆ, ਕਿੰਨੀ ਕੇਅਰ ਕਰਾ ਉਸਕੀ। ਦੇਖ ਲਾ ਪਹਿਲਾਂ ਹੀ ਜਾਗਦਾ ਫਿਰ ਰਿਹਾ ਉਸ ਖਾਤਰ ਹਨਾ। ਤਾਂ ਕਿਸੇ ਨੇ ਨਹੀਂ ਕਹਿਣਾ ਵੀ ਵੀਡੀਓ ਸਕ੍ਰਿਪਟਡ ਹੈ ਅੱਗੇ ਜਾ ਕੇ। ਨਹੀਂ, ਸਾਰਾ ਕੁਝ ਨੈਚੁਰਲ ਆ, ਨੈਚੁਰਲ ਕਰ ਰਹੇ ਨੇ, ਸਕ੍ਰਿਪਟਡ ਨਹੀਂ ਹੈ ਵੀਡੀਓ। ਚੰਗਾ ਕੇਕ ਖਾਣੇ ਕੀ ਤਿਆਰੀ ਮੈਂ ਹੋ ਜਾਓ ਤੁਮੇ।
ਦਿਖਾਉਂਦੇ ਮਾਹੌਲ ਸ਼ੋਲ। ਇੱਥੇ ਆਊਗਾ ਆਪਣਾ ਕੇਕ। ਬਾਕੀ ਆਪਣੇ ਬੱਚੇ ਦੇਖ ਲਓ, ਜਮਾ ਨਹੀਂ ਸੁੱਤੇ ਨਾ, ਇਹ ਆਪਣੇ ਵਰਗੇ ਭੈੜੇ ਆ ਨਾ ਪੂਰੇ ਇਹ। ਚਲੋ ਹੁਣ ਆਪਾਂ ਥੱਲੇ ਚੱਲਦੇ ਫਿਰ, ਆਜੋ।
ਜੋ ਤਾਂ ਗਲਤ ਬਾਤ ਆ ਹਨਾ, ਤਵੇਂ ਯੂਟਿਊਬ ਕੇ ਚੱਕਰ ਮਾ ਵੀ ਉਹ ਇੰਨੇ ਪੈਸੇ ਕਮਾਵਾਂ, ਉਸਕੇ ਆਲੇ ਦਾਲੇ ਹੋ ਰਹੇ ਆ ਸਾਰੇ ਉੱਪਰ ਤੇ ਹਨਾ। ਜਵਾਕ ਤੋਂ ਮੈਨੂੰ ਇਸ ਤਰ੍ਹਾਂ ਲਗਾ ਜਿਸ ਤਰ੍ਹਾਂ ਕੁੱਟ ਕੇ ਠਾਏ ਹੋਏ ਹੁੰਦੇ ਆ ਹਨਾ, ਆਪਣੇ ਆਪ ਤੋਂ ਉੱਠੇ ਵੀ ਲੱਗ ਰਹੇ ਨਹੀਂ, ਅੱਖਾਂ ਦਾ ਕਿਸ ਤਰ੍ਹਾਂ ਹੋਈਆਂ ਪਈਆਂ, ਜਾਂ ਉਹਨਾਂ ਨੂੰ ਲਾਲਚ ਦੇ ਆਉਣਾ ਕੇਕ ਆ, ਕੋਈ ਬਾਤ ਤੋਂ ਹੈਗੀ ਆ। ਅੱਗੇ ਸੋਨੂ ਕੌਰ ਨੂੰ ਦੇਖਾਂ ਆ ਕਿਆ ਲੱਛਣ ਕਰ ਰਹੀ ਆ, ਸੁੱਤੀ ਪਈ ਆ ਵਿਚਾਰੀ ਆ, ਉਸਨੂੰ ਅੱਧੀ ਰਾਤ ਨੂੰ ਉਠਾਲਣਾ ਜ਼ਰੂਰੀ ਤਾਂ।
अरे कहना क्या चाहते हो?
ਹਾਂ ਵੀ ਮਿੱਤਰੋ, ਤੇ ਅੱਜ ਹੈਗਾ ਮੇਰੀ ਵਾਈਫ ਦਾ ਬਰਥਡੇ ਤੇ ਟਾਈਮ ਦੇਖ ਲਓ, ਗਿਆਰਾਂ ਵੱਜ ਕੇ ਅਠਵੰਜਾ ਮਿੰਟ ਹੋ ਗਏ। ਹੁਣ ਆਪਾਂ ਨੂੰ ਉਠਾਉਣ ਲੱਗੇ ਆ, ਆਜੋ ਫਿਰ।
ਦਿਨ ਚੜ੍ਹਨ ਦੇ ਦਿੰਦੇ ਥਮੇ ਮਾੜਾ ਮੋਟਾ ਇੰਤਜ਼ਾਰ ਕਰ ਲੈਂਦੇ, ਮਾਨੂੰ ਵੀ ਕੁਛ ਦਿਖ ਜਾਂਦਾ। ਕਿਉਂ ਮਾਰੀ ਅੱਖਾਂ ਪਕਾ ਰੱਖੀਆਂ ਥਮੇ, ਮਾਨੂੰ ਇਸ ਤਰ੍ਹਾਂ ਅੱਖਾਂ ਅੱਡ ਅੱਡ ਕੇ ਦੇਖਣਾ ਪਵਾ ਸਮਾਰ ਸਮਾਰ ਕੇ ਵੀ, ਜਦ ਮਾਨੂੰ ਦਿਖਦਾ ਨਹੀਂ ਹੈ ਚੰਗੀ ਤਰ੍ਹਾਂ ਹੈ। ਬਹੁਤ ਬੜੀ ਸੈਲੀਬ੍ਰਿਟੀ ਆ, ਬਾਰਾਂ ਵਜੇ ਤੋਂ ਪਹਿਲਾਂ ਨਹੀਂ ਠਾਲਣਾ ਹੈ ਉਸਨੂੰ। ਨਾ ਨਾ, ਇਸ ਤਰ੍ਹਾਂ ਕੀ ਗਲਤੀ ਬਿਲਕੁਲ ਵੀ ਨਹੀਂ ਕਰਨੀ ਹੈ ਥਮੇ, ਬਹੁਤ ਬੜਾ ਪਾਪ ਹੋ ਜਾਏਗਾ ਉਸਨੂੰ ਪਹਿਲਾਂ ਠਾਲ ਲਿਆ ਤਾਂ।
ਚਲੋ ਹੈਪੀ ਬਰਥਡੇ। ਠੀਕ ਹੈ, ਹੈਪੀ ਬਰਥਡੇ ਡੂਟੂ।
ਜਨਮ ਦਿਨ ਮੁਬਾਰਕ ਭੈਣ ਜੀ।
ਕਿਸੇ ਪਾਸੇ ਤੇ ਸੋਈ ਵੀ ਲੱਗ ਰਹੀ ਤੀ ਉਹ, ਤੁਹਾਨੂੰ ਇਸ ਤਰ੍ਹਾਂ ਲੱਗ ਰਿਹਾ ਮਤਲਬ ਉੱਠੀ ਵੀ ਹੋਣੀ, ਉੱਠਣ ਤੇ ਪਹਿਲਾਂ ਹੀ ਹੈ ਉੱਠੀ ਪਈ ਆ ਉਹ। ਚਾਅ ਹੀ ਬੜਾ ਜਨਮ ਦਿਨ ਕਾ ਹੈ। ਉਹ ਤੋਂ ਪਹਿਲਾਂ ਹੀ ਉੱਠਣ ਨੂੰ ਤਿਆਰ ਤੀ, ਇਸ ਤਰ੍ਹਾਂ ਲੱਗ ਰਹੀ ਹੈ ਵੀ ਸੋਈ ਹੋਈ ਤੀ। ਡਰਾਮਾ ਕਿਸ ਤਰ੍ਹਾਂ ਕਰ ਰਹੇ ਆ ਹੈ, ਮਤਲਬ ਸਕ੍ਰਿਪਟਡ ਨਹੀਂ ਹੈ ਵੀਡੀਓ, ਉਸ ਤਰ੍ਹਾਂ ਨੈਚੁਰਲ ਇਸ ਤਰ੍ਹਾਂ ਸੌਵਾਂ ਆ, ਬਸ ਉਸ ਤਰ੍ਹਾਂ ਹੀ ਉੱਠ ਗਈ।
ਹੂੰ ਗਿਆਰਾਂ ਵੱਜ ਗਏ। Happy birthday. Thank you. ਆਇਓ ਹੁਣ ਕੇਕ ਕਟਿੰਗ ਕਰੋ। ਆਇਓ ਜੀ, ਆਜੋ ਸਰ। ਚਲੋ ਮਿੱਤਰੋ, ਹੁਣ ਆਪਾਂ ਮਿਲਦੇ ਹਾਂ ਅੱਗੇ, ਆਜੋ ਫਿਰ।
अल्लाह माफ करे, बहुत मनहूस लग रहे हो, मत करो, रहने दो, रहने दो, बहुत बुरे लग रहे हो। तौबा तौबा तौबा, थारा मूड खराब कर दिया।
ਕਿਸ ਤਰ੍ਹਾਂ ਮਾਂ ਬਾਪ ਕੇ ਸਾਹਮਣੇ ਹੀ ਜੱਫੀਆਂ ਪਾਈ ਜਾਵਾਂ, ਹਲੇ ਵਿਆਹ ਨਹੀਂ ਹੋਇਆ ਇਹਨਾਂ ਕਾ, ਮਤਲਬ ਇਹਨਾਂ ਨੂੰ ਸੰਗ ਨਹੀਂ ਆਉਂਦੀ ਹੈ। ਉਹ ਬਾਪ ਉੱਥੇ ਹੀ ਲਵੇ ਸੁੱਤੇ ਪਿਆ, ਉਸਨੂੰ ਕਰੀ ਜਾਣਾ ਡੈਡੀ ਉੱਠ ਜਾ, ਉੱਠ ਜਾ, ਉੱਠ ਜਾ ਹੈ, ਉਸਕੇ ਸਾਹਮਣੇ ਉਸਨੂੰ ਜੱਫੀਆਂ ਪਾਈ ਜਾਵਾਂ। ਹਲੇ ਤਾਂ ਨਿਊ ਨਹੀਂ ਕਿਹਾ ਅੱਗੇ ਕਹਾ ਹੈਪੀ ਬਰਥਡੇ ਜਾਨ ਜੀ ਹੈ ਨਾ, ਉਸਨੂੰ ਜਾਨ ਜਾਨ ਕਰੀ ਜਾਵਾ। ਇਹ ਪੈਸਾ ਗਿਰਾ, ਪੈਸੇ ਕੀ ਬਾਤ ਆ ਸਾਰੀ, ਕੋਈ ਹੋਰ ਬਾਤ ਨਹੀਂ ਹੈ।
ਬਸ ਕਰ ਮੂਹਰੇ ਆ ਜਾਓ। ਆਜੋ ਬਾਈ, ਆਜੋ ਟੋਟਲ ਹੁਣ ਤੂੰ ਮੂਹਰੇ ਚੱਲ ਸਾਡੇ ਬਾਈ। ਕਿੱਧਰ ਜਾਣਾ? ਤੂੰ ਅੱਗੇ ਜਾ, ਤੂੰ ਅੱਗੇ ਜਾ। ਹੂੰ, ਚਲੋ ਮੂਹਰੇ ਤੁਰ ਚੱਲ, ਮੂਹਰੇ ਚੱਲ ਪੁੱਤ।
ਟਾਰਚ ਇਸ ਤਰ੍ਹਾਂ ਚੱਕੀ ਫਿਰ ਰਿਹਾ ਜਿਸ ਤਰ੍ਹਾਂ ਸ਼ਿਕਾਰ ਪਾ ਚੱਲੇ ਹੁੰਦੇ ਆ। ਲਓ ਬਈ ਸ਼ਿਕਾਰ ਪਾ ਚੱਲੇ ਆ ਹੈ, ਅੱਖਾਂ ਪਾ ਲੱਗਦਾ ਪਾਉਣਾ ਹੀ ਬਣਦਾ। ਛੇਤੀ ਛੇਤੀ ਮੈਂ ਕੁਛ ਮਿਲਿਆ ਨਹੀਂ ਨਾ ਹੈ। ਚਲੋ ਚਲੋ ਛੇਤੀ ਕੱਟੋ ਕੇਕ, ਕੇਕ ਖਾਏਂਗੇ।
ਠੀਕ ਹੈ ਮੋਦੀ ਬਾਈ?
ਠੀਕ
ਹੈ, ਸਹੀ ਹੈ ਨਾ? ਖੋਲ ਦੀ।
ਖੋਲ ਦੇ।
ਠੀਕ ਹੈ, ਚਲੀ। ਠੀਕ ਹੈ, ਠੀਕ ਹੈ।
Surprise!
Happy birthday.
Happy birthday to you.
ये सब क्या देखना पड़।
पड़ रहा है। अच्छा है मैं अंधा हूँ।
ਉਹ ਤਾਂ ਮੈਨੂੰ ਸਰਪ੍ਰਾਈਜ਼ਡ ਹੋਏ ਵੀ ਲੱਗ ਨਹੀਂ ਰਹੇ, ਉਸਨੂੰ ਤਾਂ ਕੋਈ ਹੈਰਾਨੀ ਨਹੀਂ ਹੋਈ ਹੈ। ਮੈਨੂੰ ਲੱਗਦਾ ਉਹਨੇ ਆਪਣਾ ਬਰਥਡੇ ਵਾਲਾ ਸਾਰਾ ਕੁਝ ਆਪ ਹੀ ਸਜਾਇਆ ਹੋਣਾ। ਜਿਸ ਤਰ੍ਹਾਂ ਨਾਰਮਲ ਰਿਐਕਟ ਕਰ ਰਹੀ ਹੈ, ਜਿਸ ਤਰ੍ਹਾਂ ਆਰਾਮ ਗੱਲ ਉੱਠੀ, ਆਰਾਮ ਗੱਲ, ਉਸਨੇ ਮਤਲਬ ਕੋਈ ਵੀ ਹੈਰਾਨੀ ਨਹੀਂ ਦਿਖਾਈ ਵੀ ਮੇਰੇ ਖਾਤਰ ਇੰਨਾ ਕੁਛ ਕਰਿਆ। ਉਸਨੂੰ ਪਤਾ ਹੀ ਹੋਣਾ ਪਹਿਲਾਂ ਸਰਪ੍ਰਾਈਜ਼ ਕਿਸ ਬਾਤ ਕਾ ਹਨਾ। ਅੱਖਾਂ 'ਪਾ ਪੱਟੀ ਇਸ ਤਰ੍ਹਾਂ ਲਿਆ ਲੈ ਕੇ ਆਏ ਆ ਜਿਸ ਤਰ੍ਹਾਂ ਉਸਕਾ ਸ਼ਿਕਾਰ ਕਰਨਾ ਹੁਆ। ਫੜ ਕੇ ਤਾਂ ਇਸ ਤਰ੍ਹਾਂ ਲੈ ਕੇ ਜਾ ਰਹੇ ਆ ਇੰਨੇ ਜਣੇ, ਜਿਸ ਤਰ੍ਹਾਂ ਮਤਲਬ ਉਸਕੀ ਬਲੀ ਦੇਣੀ ਹੋਏ, ਕੇਕ ਨਹੀਂ ਕੱਟਣਾ ਹੁਆ। ਕਮਾਲ ਹੈ ਨਾ ਕੀ।
ਠੀਕ ਹੈ, ਚਲੋ ਕੈਂਚੀ ਚਲੋ ਫਿਰ ਬੁਝਾ ਦੋ।
ਚਲੋ ਜੀ, ਫੂਕ ਮਾਰੋ।
ਚਲੋ ਫਿਰ ਬੁਝਾ ਦੋ। ਚਲੋ ਫਿਰ ਹੁਣ ਕੱਟੋ। Happy birthday.
Happy birthday to you, happy birthday.
ਸਰਗਨ ਦੇਖੀ ਸਰਗਨ।
अबे जल्दी बोल, कल सुबह पनवेल निकलना है।
ਝੱਗ ਝੁੱਗ ਨਹੀਂ ਪਾਉਣੀ ਹੈਗੀ, ਚਪੇੜਾਂ ਮਾਰਨਾ ਮੈਂ। ਫੂਕ ਮਾਰੋ, ਉਸਕੀ ਫੂਕ ਮੁੱਕੀ ਪਈ ਆ, ਹੈਂ। ਸੁੱਕੀ ਪਈ ਆ ਕੁੜੀ ਕੰਮ ਕਰ ਕਰਕੇ, ਬਿਊਟੀ ਪਾਰਲਰਾਂ ਮਾ ਜਾ ਜਾ ਕੇ। ਅੱਜ ਵੀ ਮਾੜਾ ਜਿਹਾ ਉਸਨੂੰ ਤਿਆਰ ਕਰਵਾ ਲਿਆਂਦੇ, ਮਾੜੀ ਮੋਟੀ ਲੋਕਾਂ ਨੂੰ ਦਿਖਦੀ ਹੈਂ। ਥਮੇ ਜਮੀ ਜ਼ੁਲਮ ਕਰਿਆ ਏ ਉਸ ਪਾ ਹੈ। ਉੱਪਰ ਤੇ ਝੱਗ ਪਾਈ ਜਾਵਾਂ, ਝੱਗ ਹੀ ਝੱਗ ਦਿਖਾਏ, ਕੁੜੀ ਤੋਂ ਦਿਖਦੀ ਨਹੀਂ ਹੈਗੀ ਤੇ ਵੀ।
ਨਹੀਂ ਲਿਆ ਤਾਂ
ਇਹ ਬੁਲਬੁਲੇ ਬਣਤੇ ਜਵਾਕਾਂ ਦੇ।
ਚਲੋ ਜੀ, ਉਹ ਤਾਂ ਮੰਨ ਗਿਆ ਸੋਨੂ ਕੌਰ ਕਾ ਬਰਥਡੇ। ਜੀ ਵੀ ਦੇਖੋ ਸੋਨੂ ਕੌਰ ਕੀ ਕਿਸ ਤਰ੍ਹਾਂ ਬਿਜਲੀ ਵਾਲੇ ਮੀਟਰ 'ਚ ਬੱਤੀ ਜਗਦੀ ਹੋਆ, ਇਸ ਤਰ੍ਹਾਂ ਹੋਇਆ ਪਿਆ ਉਸਨੂੰ ਕਦ ਕੇਕ ਖਾ ਲਿਆ, ਇੰਨੀ ਕਾਹਲੀ ਹੋਈ ਪਈ ਆ, ਹੱਥ ਹੋ ਕੇ ਮੂਹਰੇ ਮੂਹਰੇ ਨੂੰ ਜਾ ਰਿਹਾ ਵੀ ਮੈਂ ਆਪੇ ਚੱਕ ਕੇ ਖਾ ਲਿਆ, ਕਿਤੇ ਕੋਈ ਖਾ ਨਾ ਜਾਏ। ਹੈਂ, ਮਾੜਾ ਮੋਟਾ ਸਬਰ ਸੰਤੋਖ ਰੱਖ ਕੁੜੀਏ, ਤੇਰੇ ਵਾਸਤੇ ਹੀ ਆਇਆ ਕੇਕ, ਹੋਰ ਕਿਹਦੇ ਵਾਸਤੇ ਆਇਆ ਹੈ? ਰੁਕ ਜਾ।
अरे बेटे, तुझे थकान नहीं लग रही क्या?
Happy birthday.
रोम रोम भाइयों, सिस्टम पाड़ देंगे, सिस्टम पाड़ देंगे।
ਮਨਾਣੇ ਜਨਮ ਦਿਨ, ਕੱਟਣੇ ਕੇਕ ਆ, ਦੋ ਉਂਗਲਾਂ ਇਸ ਤਰ੍ਹਾਂ ਦਿਖਾ ਰਹੀ ਹੈ ਜਿਸ ਤਰ੍ਹਾਂ ਕੋਈ ਮੈਡਲ ਜਿੱਤ ਕੇ ਆਈ ਹੋਏ ਜਾਂ ਮਤਲਬ ਉਹ ਵੋਟਾਂ ਮਾ ਸਰਪੰਚ ਬਣ ਗਈ ਹੋਏ। ਇਹਨਾਂ ਦਾ ਮਤਲਬ ਕਿਆ ਹੋਆ ਤੁਹਾਨੂੰ ਪਤਾ ਵੀ ਆ। ਸੋਸ਼ਲ ਮੀਡੀਆ ਪਰ ਥਮੇ ਆ ਜਾਵਾਂ, ਮਾੜਾ ਮੋਟਾ ਗਿਆਨ ਗੂਨ ਲੈ ਕੇ ਆਇਆ ਕਰੋ ਹੈਂ। ਮਤਲਬ ਬਹੁਤ ਬੜੀ ਓਲੰਪਿਕ ਕੇ ਮੈਡਲ ਜਿੱਤ ਕੇ ਆਈ ਆ, ਇਹ ਉਂਗਲਾਂ ਦਿਖਾ ਰਹੀ ਆ ਮੈਨੂੰ ਹੈਂ।
ਹਾਂਜੀ, ਤੇ ਅੱਜ ਹੈਗਾ ਜੀ ਹੈਪੀ ਬਰਥਡੇ, ਹੈਪੀ ਬਰਥਡੇ।
ਆਈ ਜਾਂਦੇ ਆ।
ਤੇ ਹੁਣ ਆਪਾਂ ਚੱਲੇ ਆ।
ਹਾਂਜੀ।
ਹਾਂਜੀ, ਹੁਣ ਹੋ ਗਏ ਆ ਹਮੇ ਰੈਡੀ, ਰੈਡੀ ਹੋ ਕੇ ਹਮੇ ਜਾਏਂਗੇ ਰੇਹੜੀ ਪਾ, ਫਿਰ ਮਾਨੇ ਜਨਮਦਿਨ ਧੂਮਧਾਮ ਨਾਲ ਮਨਾਏਂਗੇ। ਯੋ ਤਾਂ ਸੋਨੂ ਕੌਰ ਕਾ ਜਨਮਦਿਨ। ਤੁਹਾਨੂੰ ਕਿਹਾ ਜਿਹਾ ਲੱਗੇ ਵੀਡੀਓ, ਲਾਈਕ ਸ਼ੇਅਰ ਕਰਦੇ ਕਰੋ। ਮਿਲेंगे ਨਵੀਂ ਰੋਸਟਿੰਗ ਮਾ, ਨਵੀਂ ਵੀਡੀਓ ਮਾ। ਪਲੀਜ਼ ਸ਼ੇਅਰ ਕਰਦੇ ਕਰੋ ਵੀਡੀਓ। Bye bye.